ਕਿ ਅਸੀਂ ਕੱਲ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀ, ਜਿਹਦੇ ਅੱਜ ਅਸੀਂ ਅਸਥੀਆਂ ਚੁੱਗ ਕੇ ਲਿਆਏ ਆ। ਇਸ ਕੁੱਜੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਕਿਉਂ।
ਸਾਨੂੰ ਪੱਕੇ ਕਰਨਾ ਸੀ, ਜੇ ਮਾਨ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ।
ਕਿ ਅਸੀਂ ਕੱਲ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀ, ਜਿਹਦੇ ਅੱਜ ਅਸੀਂ ਅਸਥੀਆਂ ਚੁੱਗ ਕੇ ਲਿਆਏ ਆ। ਇਸ ਕੁੱਜੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ ਕਿਉਂ।
ਮਾਨ ਮੋਇਆ ਮਰ ਗਿਆ, ਰੰਡੀ ਕਰ ਗਿਆ। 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 ਜ਼ੋਰ ਦੀ ਪਿੱਟੋ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਜ਼ੋਰ ਦੀ ਪਿੱਟੋ, ਹਾਏ ਹਾਏ, ਜ਼ੋਰ ਦੀ ਪਿੱਟੋ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਨ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਨ ਤੂੰ ਮਰਨਾ ਸੀ। ਸਿਆਪਾ ਕਰਦੇ ਨੇ, ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। ਜ਼ੋਰ ਦੀ ਪਿੱਟੋ, ਹਾਏ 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 ਹਾਏ। ਹੋਇਆ ਮਾਨ ਹੋਇਆ, ਕੀ ਹੋਇਆ ਮਾਨ ਹੋਇਆ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁੱਲ ਬਾਜ਼ਾਰ। ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਰੁੱਲ ਬਾਜ਼ਾਰ। ਬੱਚੇ ਭੁੱਖੇ ਮਰਦੇ ਨੇ। ਹਾਏ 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 ਹਾਏ। ਸਾਨੂੰ ਪੱਕੇ ਕਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਹਾਏ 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 ਹਾਏ।
ਮਾਨ ਮੋਇਆ ਮਰ ਗਿਆ,
ਆਪਣੀ ਰੰਡੀ ਕਰ ਗਿਆ।
ਮਾਨ ਮੋਇਆ ਮਰ ਗਿਆ,
ਆਪਣੀ ਰੰਡੀ ਕਰ ਗਿਆ।
ਮਾਨ ਮੋਇਆ ਮਰ ਗਿਆ,
ਆਪਣੀ ਰੰਡੀ ਕਰ ਗਿਆ।
ਜ਼ੋਰ ਦੀ ਪਿੱਟੋ, ਕਰੋ ਸਿਆਪਾ, ਜ਼ੋਰ ਦੀ ਪਿੱਟੋ, ਜ਼ੋਰ ਦੀ ਪਿੱਟੋ, ਕਰੋ ਸਿਆਪਾ, ਕਰੋ ਸਿਆਪਾ,
ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਂ ਕਰਦੇ ਨੇ, ਬੱਚੇ ਭੁੱਖੇ ਮਰਦੇ ਨੇ, ਸਿਆਪਾ ਕਰਦੇ ਨੇ, ਬੱਚੇ ਭੁੱਖੇ ਮਰਦੇ ਨੇ, ਸਿਆਪਾ ਕਰਦੇ ਨੇ। ਜੋੜ ਪਿੱਛੋਂ ਹਾਏ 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 ਹਾਏ। ਮਾਨ ਮੋਇਆ, ਮਾਨ ਮੋਇਆ। ਦੇਖੋ ਮਾਨ ਦੀ ਸਰਕਾਰ, ਦੇਖੋ ਮਾਨ ਦੀ ਸਰਕਾਰ, ਧੀਆਂ ਭੈਣਾਂ ਵੱਲ ਬਾਜ਼ਾਰ। ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ।
ਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ। ਅ, ਅੱਜ ਸਾਡਾ ਧਰਨਾ ਜਿਹੜਾ ਹੈ ਅੱਠਵੇਂ ਦਿਨ 'ਚ ਸ਼ਾਮਿਲ ਹੋ ਚੁੱਕਾ ਹੈ ਤੇ ਅੱਜ ਵੀ ਸਰਕਾਰ ਨੇ ਸਾਡੀ ਹਜੇ ਮੰਗ ਪੂਰੀ ਨਹੀਂ ਕੀਤੀ ਹੈਗੀ। ਅਸੀਂ ਕੱਲ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀ, ਜਿਹਦੇ ਅੱਜ ਅਸੀਂ ਅਸਥੀਆਂ ਚੁੱਗ ਕੇ ਲਿਆਏ ਆ, ਇਸ ਕੁੱਜੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਵੀ ਰਸਮ ਹੁੰਦੀ ਹੈ ਮਰਗਤ 'ਚ ਅਸੀਂ ਉਹ ਪੂਰੀ ਸਾਰੀ ਕਰਾਂਗੇ। ਜਿਸ ਦਿਨ ਇਹਦਾ ਦਿਨ ਬਣੂਗਾ, ਅਸੀਂ ਉਸ ਦਿਨ ਭੋਗ ਰੱਖਾਂਗੇ ਤੇ ਜਿਹੜੀ ਇਹਦੀ ਅਸਥੀ ਹੈ ਉਹ ਵੀ ਅਸੀਂ ਪ੍ਰਵਾਹਿਤ ਕਰਕੇ ਆਵਾਂਗੇ ਜਲ 'ਚ। ਤੇ ਸਾਡੇ ਆਂਗਣਵਾੜੀ ਵਰਕਰਾਂ ਦੀ, ਹੈਲਪਰਾਂ ਦੀ ਜਦੋਂ ਤੱਕ ਤਨਖਾਹ ਨਹੀਂ ਦੇਊਗਾ, ਸਾਡੇ ਰੋਸ਼ ਐਵੇਂ ਹੀ ਚੱਲਦੇ ਰਹਿਣਗੇ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਸਾਡਾ ਅੱਠਵਾਂ ਦਿਨ ਹੋ ਗਿਆ ਜੀ।
ਕਿੰਨੇ ਮਹੀਨੇ ਹੋ ਤਨਖਾਹ ਨਹੀਂ?
ਸਾਨੂੰ ਚੌਦਾਂ ਮਹੀਨੇ ਹੋ ਗਏ ਜੀ, ਜਿਹੜੇ ਮਾਨ ਸਰਕਾਰ ਨੇ ਸਾਨੂੰ ਇੱਕ ਵੀ ਰੁਪਿਆ ਮਾਨ ਭੱਤਾ ਨਹੀਂ ਦਿੱਤਾ ਹੈਗਾ, ਕਿਉਂਕਿ ਕਈ ਕੁੜੀਆਂ ਦੇ ਗੁਜ਼ਾਰੇ ਇਸੇ ਤਨਖਾਹ ਨਾਲ ਚੱਲ ਰਹੇ ਆ ਜੀ। ਉਹਨਾਂ ਨੂੰ ਦੇਖੋ ਕਿੰਨਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੜ ਰਿਹਾ ਹੈ। ਵਿਚਾਰੇ ਕਈ ਇਹੋ ਜਿਹੇ ਵਿਧਵਾ ਹੈ, ਕਈ ਹੈਂਡੀਕੈਪ ਹੈ, ਜਿਹੜੇ ਘਰਾਂ 'ਚ ਵੀ ਕੰਮ ਨਹੀਂ ਕਰ ਸਕਦੀਆਂ, ਵੀ ਉਹ ਇੰਨੀ ਮਜਬੂਰੀ ਆ ਉਹਨਾਂ ਦੀ। ਤਾਂ ਉਹਨਾਂ ਦਾ ਗੁਜ਼ਾਰਾ ਦੇਖੋ ਵੀ ਕਿਵੇਂ ਚੱਲਦਾ ਹੈ, ਉਹ ਕਿੰਨੇ ਮਜਬੂਰ ਹੈ ਵਿਚਾਰੀਆਂ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵੀ ਸਰਕਾਰ ਸਾਨੂੰ ਪੈਸਾ ਕਿਉਂ ਨਹੀਂ ਦਿੰਦੀ, ਵੀ ਸਾਡਾ ਕੀ ਕਸੂਰ ਹੈ। ਅਸੀਂ ਕਿਹੜਾ ਕੋਈ ਇਹਨਾਂ ਤੋਂ ਭਿੱਖ ਮੰਗ ਰਹੇ ਆ? ਅਸੀਂ ਆਪਣੀ ਮਿਹਨਤ ਦੀ ਕਮਾਈ ਮੰਗ ਰਹੇ ਆ, ਜਿਹੜੀ ਉਹ ਸਰਕਾਰ ਰੋ ਰਹੀ ਹੈ ਦਿੰਦੇ ਹੋਏ ਵੀ। ਤਾਂ ਇਸ ਕਰਕੇ ਅਸੀਂ ਮਾਨ ਸਰਕਾਰ ਤੋਂ ਇਹ ਉਮੀਦ ਕਰਦੇ ਵੀ ਸਾਡੀ ਸਰਕਾਰ ਜਿਹੜੀ ਤਨਖਾਹ ਹੈ ਉਹ ਮਾਨ ਭੱਤਾ ਸਾਡਾ ਟਾਈਮ ਸਿਰ ਪਾਇਆ ਜਾਵੇ। ਹੁਣ ਚੌਦਾਂ ਮਹੀਨੇ ਤੋਂ ਲਗਾਤਾਰ ਮਾਨ ਭੱਤਾ ਨਹੀਂ ਦਿੱਤਾ ਜਾਂਦਾ। ਜਦੋਂ ਸੱਤਾ 'ਚ ਸਰਕਾਰ ਆਉਂਦੀ ਹੈ ਤਾਂ ਵੱਡੇ ਵੱਡੇ ਵਾਅਦੇ ਕਰਦੀ ਹੈ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਲੇਕਿਨ ਸਾਡੇ ਵਾਸਤੇ ਉਹਨੇ ਕੁਝ ਵੀ ਨਹੀਂ ਕੀਤਾ ਹੈਗਾ। ਸਾਡੀ ਤਨਖਾਹ ਦੁੱਗਣੀ ਕਰਨੀ ਸੀ, ਦੁੱਗਣੀ ਤੋਂ ਬਹੁਤ ਦੂਰ ਦੀ ਗੱਲਾਂ ਨੇ। ਜਿਹੜਾ ਮਾਨ ਭੱਤਾ ਸਾਡਾ ਮਾ- ਮਿਲਦਾ ਸੀ ਪਹਿਲਾਂ, ਜਿਹੜੀ ਸਰਕਾਰਾਂ ਦਿੰਦੀ ਸੀ, ਉਹ ਮਾਨ ਭੱਤਾ ਵੀ ਸਾਡਾ ਬੰਦ ਕੀਤਾ ਪਿਆ ਚੌਦਾਂ ਮਹੀਨੇ ਤੋਂ। ਇਸ ਕਰਕੇ ਅਸੀਂ ਇਸ ਸਰਕਾਰ ਦਾ ਬਹੁਤ ਵਿਰੋਧ ਕਰਦੇ ਆ। ਸਾਡੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਅੱਜ ਉਹਦੀ ਅਸਥੀਆਂ ਚੁਗਣ ਆਈ ਸੀ ਵੀ ਉਹ ਮਰ ਗਿਆ, ਵਧੀਆ ਹੋ ਗਿਆ।
ਇਲੈਕਸ਼ਨ ਆ ਰਿਹਾ, ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਲੱਗਦਾ?
ਇਲੈਕਸ਼ਨ ਆ ਰਿਹਾ ਜੀ, ਇਲੈਕਸ਼ਨ 'ਚ ਕੀ ਦੇਖ ਸਕਦੇ? ਅਸੀਂ ਤਾਂ ਮਾਰਤਾ, ਹੁਣ ਅਸੀਂ ਉਹਨੂੰ ਕੀ ਵੋਟ ਪਾਵਾਂਗੇ? ਅੱਜ ਅਸੀਂ ਉਹਦੀ ਅਸਥੀਆਂ ਲੈ ਕੇ ਚੱਲੇ ਆ।
ਹੁਣ ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਜੀ, ਮੈਂ ਪ੍ਰਕਾਸ਼ ਕੌਰ ਸੋਈ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀ ਟੂ ਬਠਿੰਡਾ ਜੀ।
ਹਾਂਜੀ, ਕੀ ਮਾਮਲਾ ਹੈ?
ਮੰਗ ਤਾਂ ਸਾਡੀ ਇਹ ਹੀ ਹੈ ਜੀ ਵੀ ਚੌਦਾਂ ਮਹੀਨੇ ਹੋ ਗਏ ਜੀ ਸਾਡਾ ਮਾਨ ਭੱਤਾ ਰੁਕੇ ਨੂੰ। ਤਾਂ ਤੁਸੀਂ ਦੇਖੋ ਵੀ ਇੱਕ ਦਿਨ ਵੀ, ਇੱਕ ਮਹੀਨਾ ਤਨਖਾਹ ਤੋਂ ਦੋ ਦਿਨ ਲੇਟ ਹੋ ਜੇ ਤਾਂ ਕਿਸ ਤਰ੍ਹਾਂ ਮੁਲਾਜ਼ਮ ਦਾ ਅਹ, ਕੀ ਹਾਲ ਹੋ ਜਾਂਦਾ, ਜਿਨ੍ਹਾਂ ਨੇ ਆਪਣੇ ਸਾਰੇ ਮਹੀਨੇ ਦਾ ਬਜਟ ਲੋਕਾਂ ਤੋਂ ਰਾਸ਼ਨ ਉਧਾਰ ਲੈ ਕੇ ਚਲਾਇਆ ਹੁੰਦਾ। ਤਾਂ ਚੌਦਾਂ ਮਹੀਨੇ ਦਾ ਰਾਸ਼ਨ ਕੌਣ ਦਿੰਦਾ ਜੀ? ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ। ਜਿਹੜੀਆਂ ਵਿਡੋ ਔਰਤਾਂ ਹੈ ਜਾਂ ਤਲਾਕਸ਼ੁਦਾ ਨੇ, ਇਕੱਲੀਆਂ ਸਿੰਗਲ ਹੈ, ਤਾਂ ਉਹ ਕਿਸ ਤਰ੍ਹਾਂ ਪਰਿਵਾਰ ਚਲਾ ਰਹੀਆਂ? ਚਲੋ ਜਿਨ੍ਹਾਂ ਦੇ ਜੈਂਟਸ ਹੈਗੇ ਆ ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਕਰ ਰਹੇ ਆ, ਜਾਂ ਜਿਨ੍ਹਾਂ ਦੇ ਕੁਝ ਪੂੰਜੀ ਆ, ਦੁਕਾਨਾਂ ਵਗੈਰਾ, ਤਾਂ ਜਿਹੜੇ ਆਮ ਗਰੀਬ ਤਲ- ਤਬਕੇ ਦੇ ਲੋਕ ਆ ਉਹਨਾਂ ਨੂੰ ਅ, ਕਿਸ ਤਰ੍ਹਾਂ ਸਰਕਾਰ ਅੱਖੋਂ ਪਰੋਖੇ ਕਰ ਸਕਦੀ ਹੈ?
ਅੱਜ ਕਿਸ ਤਰ੍ਹਾਂ, ਅੱਜ ਕੀ ਕੀਤਾ?
ਅੱਜ ਦੇਖੋ ਜੀ, ਕੱਲ ਅਸੀਂ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀਗਾ ਤੇ ਅੱਜ ਅਸੀਂ ਫੁੱਲ ਚੁਗੇ ਆ ਜੀ।
ਤਾਂ ਹੁਣ ਅਸੀਂ ਜਿਸ ਤਰ੍ਹਾਂ ਬਣਦਾ ਦਿਨ ਹੋਊਗਾ, ਭੋਗ ਦੀ ਰਸਮ ਵੀ ਕਰਾਂਗੇ।
ਕੌਰ ਹੈ ਜੀ, ਭਾਈਜਨ ਕੌਰ ਹੈ ਮੇਰਾ ਨਾਂ। ਮੈਂ ਹੈਂਡੀਕੈਪਟ ਆ, ਮੈਂ ਇਸ ਨਾਲ ਹੀ ਗੁਜ਼ਾਰਾ ਕਰਦੀ ਹਾਂ। ਮੈਂ ਤਾਂ ਲੋਕਾਂ ਦੇ ਪੋਚੇ ਲਾਉਣ ਜੋਗਰੀ ਨਹੀਂ, ਕੋਈ ਭਾਂਡੇ ਮਾਂਜਣ ਜੋਗਰੀ ਨਹੀਂ। ਮੈਂ ਕੀ ਕਰ ਸਕਦੀ ਹਾਂ? ਇਹ ਚੌਦਾਂ ਮਹੀਨਿਆਂ ਦੀ ਤਨਖਾਹ ਵੀ ਨਹੀਂ ਦੇ ਸਕਦੇ ਸਾਨੂੰ।